ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਦੇ ਤਹਿਤ nabha ਵਿਖੇ ਪਹੁੰਚੇ shiromani akali dal ਦੇ patiala ਲੋਕ ਸਭਾ ਦੇ ਉਮੀਦਵਾਰ nk sharma ਨੂੰ patiala ਜ਼ਿਲ੍ਹੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਸਮਰਥਨ ਦਿੱਤਾ ਗਿਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਸਿੰਘ ਜੋਗੀ ਗਰੇਵਾਲ ਨੇ ਕਿਹਾ ਹੈ ਕਿ ਅਕਾਲੀ ਦਲ ਪੰਥਕ ਪਾਰਟੀ ਹੈ, ਇਸ ਲਈ ਅਸੀਂ patiala ਜ਼ਿਲ੍ਹੇ ਤੋਂ shiromani akali dal ਦੇ ਉਮੀਦਵਾਰ nk sharma ਦਾ ਸਮਰਥਨ ਕਰਦੇ ਹਾਂ। ਦੂਜੇ ਪਾਸੇ nk sharma ਨੇ ਅਬਜਿੰਦਰ ਸਿੰਘ ਜੋਗੀ ਗਰੇਵਾਲ ਦੀ ਸ਼ਲਾਘਾ ਕੀਤੀ ਹੈ। nk sharma ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ aam aadmi party 13-0 ਦੇ ਨਾਲ ਹਾਰੇਗੀ ਅਤੇ ਅਕਾਲੀ ਦਲ ਭਾਰੀ ਬਹੁਮਤ ਦੇ ਨਾਲ ਜਿੱਤੇਗੀ।
ਗੈਰੀ ਜੀ ਸਾਡੇ ਵੱਡੇ ਵੀਰ ਆ, ਇਹਨਾਂ ਦੇ ਬਜ਼ੁਰਗ ਬੜੇ ਮਹਾਨ ਸ਼ਖਸੀਅਤ ਸੀਗੇ। ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ ਸੀਗਾ, ਜਿਹੜਾ ਸੈਰਾ ਦਾ ਚੋਣ ਜਿਹੜਾ ਸਿਲੈਕਟ ਹੋਇਆ ਤਾ ਉਸ ਟਾਈਮ ਓਲੰਪਿਕ 'ਚ, ਉਹ ਵੀ ਇਹਨਾਂ ਦੇ ਪਿਤਾ ਜੀ ਨੇ ਬਣਾਇਆ ਤਾ। ਔਰ ਮੈਂ ਕਈ ਵਾਰੀ ਇਹਨਾਂ ਦੀ ਫੈਕਟਰੀ ਗਿਆ, ਪਰ ਕੁਦਰਤੀ ਇਹਨਾਂ ਦੇ ਦਰਸ਼ਨ ਮੈਨੂੰ ਅੱਜ ਇੱਥੇ ਹੋਏ। ਬਹੁਤ ਵਧੀਆ ਇਨਸਾਨ ਆ, ਸੋ ਹਰ ਇੱਕ ਦੇ ਕੰਮ ਆਉਂਦੇ ਆ, ਕਿਸਾਨਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੇ ਆ। ਮੇਰੀ ਕੰਪੇਨ ਵੀ ਇਹਨਾਂ ਨੇ ਸਾਂਭੀ ਹੋਈ ਆ। ਮੈਂ ਤਾਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਬੜੀ ਖੁਸ਼ੀ ਹੋਈ ਇੱਥੇ ਫਾਰਮ 'ਚ ਆ ਕੇ। ਬੜੀ ਪਰਮਾਤਮਾ ਦੀ ਕਿਰਪਾ ਹੈ ਜੀ। ਮੈਂ ਇਕੱਲੇ ਇਕੱਲੇ ਪਿੰਡ 'ਚ ਜਾ ਰਿਹਾ, ਵਾਰਡਾਂ 'ਚ ਜਾ ਰਿਹਾ, ਬਹੁਤ ਜ਼ਿਆਦਾ ਰਿਸਪੌਂਸ, ਬੜਾ ਪਿਆਰ ਜਿਹੜਾ ਸੰਗਤਾਂ ਦਾ ਮਿਲ ਰਿਹਾ ਹੈਗਾ। ਮੈਂ ਸਮਝਦਾ ਕਿ ਦੋ ਵਾਰੀ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਸਰਕਾਰ ਬਣਾਈ, ਪੰਜਾਬੀਆਂ ਨੂੰ ਫਰਾਡ ਕਰਿਆ। ਮਤਲਬ ਪਹਿਲਾਂ ਕਾਂਗਰਸ ਨੇ ਵੱਡੀਆਂ ਕਮਿਟਮੈਂਟਾਂ ਕਰੀਆਂ, ਬਾਅਦ 'ਚ ਕੋਈ ਪੂਰੀਆਂ ਨਹੀਂ ਹੋਈਆਂ। ਫਿਰ ਆਮ ਆਦਮੀ ਪਾਰਟੀ ਨੇ ਵੀ ਬਹੁਤ ਵੱਡੀ ਵੱਡੀ ਕਮਿਟਮੈਂਟਾਂ ਲੇਡੀਜ਼ ਨੂੰ 1000 ਦੇਣ ਦੀ ਕਰੀ, ਸਿਕਿਉਰਿਟੀ ਵੀ ਨਾਲ ਲੈਣੇ ਕੀ, ਫਿਰ ਗੱਡੀਆਂ ਨਾਲ ਲੈਣੇ ਕੀ, ਕੋਠੀਆਂ ਨਾਲ ਲੈਣੇ ਕੀ, ਤੇ ਬਹੁਤ ਨੌਕਰੀਆਂ ਦੇਣੇ ਦੀ, ਫਿਰ ਕਰਮਚਾਰੀਆਂ ਨਾਲ, ਵਪਾਰੀਆਂ ਨਾਲ, ਹਰ ਵਰਗ ਨਾਲ ਉਹਨਾਂ ਨੇ ਕਮਿਟਮੈਂਟਾਂ ਕਰੀਆਂ, ਮੁੜ ਕੇ ਕੋਈ ਲੱਭਿਆ ਵੀ ਨਹੀਂ ਹੈਗਾ। ਅੱਜ ਪੂਰੇ ਪੰਜਾਬ 'ਚ ਕਰਪਸ਼ਨ ਦਾ ਰਾਜ ਆ, ਗੁੰਡਾਗਰਦੀ ਦਾ ਰਾਜ ਆ, ਕਰਮਚਾਰੀ ਵੀ ਤੰਗ ਆ, ਵਪਾਰੀ ਵੀ ਤੰਗ ਆ, ਕਿਸਾਨ ਵੀ ਤੰਗ ਆ, ਹਰ ਵਰਗ ਦੁਖੀ ਆ। ਅੱਜ shiromani akali dal ਨੂੰ ਲੋਕ ਦੁਬਾਰਾ ਯਾਦ ਕਰ ਰਹੇ। ਮੈਂ ਕਲੋਨੀਆਂ 'ਚ ਗਿਆ ਜਿੱਥੇ ਬਾਦਲ ਸਾਹਿਬ ਨੇ 4 ਕਰੋੜ ਰੁਪਏ ਦਏ ਤੇ ਉਸ ਤੋਂ ਬਾਅਦ 1 ਰੁਪਈਆ ਵੀ ਨਹੀਂ ਲੱਗਿਆ, ਉਲਟਾ ਠੱਗੀ ਓ ਵੱਜੀ ਪੈਸੇ ਦੀ। ਸੋ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਹੁਣ ਮਾਈਂਡ ਬਣਾ ਚੁੱਕੇ ਆ ਕਿ shiromani akali dal ਨੂੰ ਦੁਬਾਰਾ ਲੈ ਕੇ ਆਉਣਾ ਹੈ।
ਇਹ 'ਚ ਕਿਉਂ ਸ਼ਾਮਲ ਹੋ ਰਹੇ ਨੇ ਜਿਹੜੇ ਅਕਾਲੀ ਲਾ ਲਓ, ਕਾਂਗਰਸ, ਕੀ ਮਜਬੂਰੀ ਹੈਗੀ ਇਸ ਤਰ੍ਹਾਂ ਦੀ?
ਭਾਜੀ, ਕੋਈ ਅਕਾਲੀ, ਕੋਈ ਆਮ ਆਦਮੀ ਪਾਰਟੀ 'ਚ ਸ਼ਾਮਲ ਨਹੀਂ ਹੋ ਰਹੇ। ਸਿਰਫ ਇੰਨਾ ਕੁ ਵੀ ਜਿਹੜੇ ਬੰਦੇ ਮਾੜਾ ਮੋਟਾ ਦਿੱਲੀ ਵਾਲਿਆਂ ਕੋਲ ਈਡੀ ਹੈਗਾ, ਉਹਦਾ ਦਬਕਾ ਮਾਰ ਕੇ ਕਰਵਾ ਲੈਂਦੇ ਆ। ਅੱਛਾ, ਆਪ ਵਾਲਿਆਂ ਕੋਲ ਤੁਹਾਨੂੰ ਪਤਾ ਬਿਜ਼ਨਸ ਹੈਗੀ, ਉਹਨੂੰ ਦਬਕਾ ਮਾਰ ਕੇ ਜਾਂ ਕੋਈ ਲਾਲਚ ਦੇ ਕੇ ਕਰਵਾ ਰਹੇ ਆ। ਅਦਰਵਾਈਜ਼ shiromani akali dal ਦੀ ਸਾਰੀ ਟਕਸਾਲੀ ਟੀਮ A to Z ਜਿਹੜੀ ਡਟੀ ਹੋਈ ਆ ਔਰ ਘਰ ਘਰ ਜਾ ਕੇ ਵੋਟ ਮੰਗ ਰਹੀ ਆ। ਔਰ ਤੁਸੀਂ ਰਿਜ਼ਲਟ ਵੀ ਦੇਖਿਓ, ਲੱਖਾਂ ਵੋਟਾਂ ਨਾਲ ਆਪਾਂ ਜਿੱਤਾਂਗੇ।
ਉਤਸ਼ਾਹ ਬਹੁਤ ਹੈ। ਸਭ ਤੋਂ ਵੱਡੀ ਗੱਲ ਜਿਹੜੀ ਅਕਾਲੀ ਦਲ ਦੀ ਪੰਥ ਦੇ ਨਾਲ ਖੜਨ ਦਾ ਇਹਨਾਂ ਨੇ ਡਿਸਾਈਡ ਕਰਿਆ, ਬੀਜੇਪੀ ਨੂੰ ਸਹਿਯੋਗ ਨਹੀਂ ਕਰਿਆ, ਜਿਸ ਕਰਕੇ ਇੱਕੋ ਇੱਕ ਪਾਰਟੀ ਹੈ ਜਿਹਨੂੰ ਸਾਨੂੰ ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਹਮਾਇਤ ਦੇਣ 'ਚ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਅਸੀਂ ਪਹਿਲਾਂ ਵੀ ਦੇਖਿਆ ਨਿਸ਼ਾਨ ਸਾਹਿਬਾਂ ਕਰਕੇ ਹੋਰ ਜਿਹੜੀ ਵੀ ਕੋਈ ਪ੍ਰੋਬਲਮ ਹੋਈ ਹੈ, ਕਾਦੀਆਂ ਸਾਹਿਬ ਨੇ ਹਮੇਸ਼ਾ ਪੰਥ ਦੀ ਗੱਲ ਕਰੀ ਹੈ ਤੇ ਪੰਥ ਨਾਲ ਜਿਹੜਾ ਸਟੈਂਡ ਕਰੂਗੀ ਪਾਰਟੀ, ਅਸੀਂ ਉਹਦਾ ਸਹਿਯੋਗ ਕਰਾਂਗੇ। ਉਹਦੇ ਕਰਕੇ ਹੀ ਸ਼ਰਮਾ ਜੀ ਅੱਜ ਮੈਨੂੰ ਆਏ ਸੀਗੇ ਬੇਨਤੀ ਕਰਨ ਵੋਟਾਂ ਪਵਾਉਣ ਲਈ।
ਕਾਦੀਆਂ ਜਿਹੜਾ ਹੈਗਾ ਜਥੇਬੰਦੀ ਹੁਣ ਪੂਰੀ ਨਾਲ ਆ ਅਕਾਲੀ ਦਲ ਦੇ?
ਦੇਖੋ, ਪਟਿਆਲੇ ਜ਼ਿਲ੍ਹੇ ਦੀ ਮੈਂ ਗੱਲ ਕਰ ਸਕਦਾ, ਅੱਗੇ ਤਾਂ ਹਾਈ ਕਮਾਂਡ ਕਾਦੀਆਂ ਸਾਹਿਬ ਨੂੰ ਨਾਲ ਤੁਹਾਨੂੰ ਗੱਲਬਾਤ ਕਰਨੀ ਪਊਗੀ। ਮੈਂ ਆਪਦੇ ਤੌਰ ਤੇ, ਕਿਉਂਕਿ ਮੇਰੇ ਨਿੱਜੀ ਇਹਨਾਂ ਨਾਲ ਪ੍ਰੇਮ ਹੈ, ਸ਼ਰਮਾ ਜੀ ਨਾਲ, ਡੈਡੀ ਦੇ ਦੋਸਤ ਸੀ, ਉਹਦੇ ਕਰਕੇ ਫਿਰ ਇੱਕ ਪੰਥ ਕਰਕੇ ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਉੱਥੋਂ ਬੇਮੁਖ ਨਹੀਂ ਹੋ ਸਕਦੇ। ਅਸੀਂ ਪੰਥ ਦੇ ਏਕਤਾ ਲਈ, ਬਲ ਲਈ ਅਕਾਲੀ ਦਲ ਬਣਿਆ ਸੀਗਾ ਤੇ ਪੰਥਕ ਏਕਤਾ ਲਈ ਉਹ ਅਸੀਂ ਇੱਕ ਝੰਡੇ ਥੱਲੇ ਇਕੱਠਾ ਹੋਣ ਲਈ ਤਿਆਰੀ ਕਰੀ ਆ।
ਇਹਨਾਂ ਨਾਲ ਮੋਢੇ ਦੇ ਮੋਢੇ ਨਾਲ ਲਾ ਕੇ ਚੱਲੋਗੇ ਚੋਣ ਪ੍ਰਚਾਰ 'ਚ?
ਜਿੰਨਾ ਕਿ ਜੋਗੇ ਹੈਗੇ ਜੀ, ਅਸੀਂ ਆਪਦੇ ਜਿਹੜਾ ਸਾਡਾ ਸਰਕਲ ਹੈ, ਅਸੀਂ ਜ਼ਰੂਰ ਮਦਦ ਕਰਾਂਗੇ ਜੀ।